ਇਹਨਾਂ ਵਾਂਗੂ ਨਹੀਂ ਜਿਵੇਂ ਆਹ ਹੁਣ ਲਿਖ ਛੱਡਿਆ ਨਿਮਾਣੀ ਸੇਵਾਦਾਰਨੀ, ਉਹ ਵੋਟਾਂ ਵੇਲੇ ਹੀ ਹੈ ਸਿਰਫ, ਉਸ ਤੋਂ ਬਾਅਦ ਤਾਂ ਫਿਰ ਥਾਣੇਦਾਰਨੀ ਹੈ। ਹਾਂ, ਤੁਸੀਂ ਗੱਲ ਕਰਕੇ ਦੇਖ ਲਿਓ, ਤੁਸੀਂ ਮੁੜ ਕੇ ਮਿਲ ਕੇ ਦੇਖ ਲਿਓ, ਜੇ ਕਿਤੇ ਨੇੜੇ ਵੀ ਕਿਸੇ ਨੂੰ ਲੱਗਣ ਦੇ ਦੇ ਤਾਂ ਆਓ ਸਾਡੇ ਕੋਲ, ਜੋ ਮਰਜ਼ੀ ਹੋ, ਦਰਵਾਜ਼ੇ ਖੁੱਲੇ ਆ, ਕਰੋ ਕੰਪੇਅਰ। ਸੋ ਨੁਮਾਇੰਦਾ ਉਹ ਹੁੰਦਾ ਜਿਹੜਾ ਤੁਹਾਡਾ ਸਹੀ ਮਾਇਨਿਆਂ ਦੇ ਵਿੱਚ ਗੱਲ ਸੁਣੇ, ਸੋ ਤੁਸੀਂ ਫੜ ਸਕੋ, ਤੁਸੀਂ ਗੱਲ ਕਰ ਸਕੋ, ਜਦੋਂ ਮਰਜ਼ੀ ਝਿਜਕ ਨਾ ਹੋਵੇ ਕੋਈ। ਸੋ ਅਸੀਂ ਉਸ ਨੀਤੀ ਤੇ ਚੱਲਣਾ, ਉਸ ਤੇ ਪਹਿਰਾ ਦੇਣਾ। ਤੁਸੀਂ ਸਾਰੇ ਸਾਡੇ ਪਰਿਵਾਰ ਹੈ, ਭੈਣ ਭਰਾ ਹੈ ਸਾਰੇ। ਸੋ ਇਸ ਕਰਕੇ ਆਪਾਂ ਆਪਣੀ ਇਹ ਸਾਂਝ ਪੱਤ ਨੂੰ ਹੋਰ ਅੱਗੇ ਲੈ ਕੇ ਜਾਣਾ। ਸੋ ਮੈਂ
ਬਾਦਲ ਦਾ ਧੜਾ ਸੀ ਜੀ ਬਠਿੰਡਾ ਦੇ ਵਿੱਚ, ਉਹ ਮੰਨ ਗਿਆ ਜੀ ਤੁਹਾਡੇ ਨਾਲ ਤੁਰਨ ਲਈ?
ਮੈਨੂੰ ਧੜੇ ਬਾਰੇ ਕੁਝ ਨਹੀਂ ਪਤਾ ਜੀ।
ਨਹੀਂ, ਚਿੱਠੀ ਲਿਖੀ ਸੀ ਸਿੰਗਲਾ ਸਾਹਿਬ ਨੇ।
ਸਿੰਗਲਾ ਸਾਹਿਬ ਨੇ ਚਿੱਠੀ ਇਸ ਕਰਕੇ ਲਿਖੀ ਸੀ ਕਿਉਂਕਿ ਉਹ ਬਿਮਾਰ ਸੀਗੇ ਤੇ ਇੱਥੇ ਆ ਨਹੀਂ ਸੀ ਪਾਏ।
ਜੀ।
ਇਹਨਾਂ ਨੂੰ ਇਹ ਲੱਗਦਾ ਸੀਗਾ ਕਿ ਉਹਨਾਂ ਦੇ ਜਿਹੜੇ ਮਤਲਬ ਮਿਲਣ ਵਾਲੇ ਲੋਕ ਹੋਣਗੇ, ਜੋ ਵੀ ਉਹਨਾਂ ਦੇ ਸਹਿਯੋਗੀ ਸੀਗੇ, ਕਿ ਉਹਨਾਂ ਦੀ ਸਪੋਰਟ ਸਾਨੂੰ ਮਿਲੇ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰੀ ਸੀਗੀ ਕਿ ਤੁਸੀਂ ਕਿਸੇ ਵੀ ਤਰੀਕੇ, ਚਾਹੇ ਇੱਥੇ ਆ ਕੇ, ਚਾਹੇ ਤੁਸੀਂ ਟੈਲੀਫੋਨਿਕਲੀ ਉਹਨਾਂ ਨਾਲ ਸੰਪਰਕ ਕਰਕੇ ਸਾਡਾ ਤਾਲਮੇਲ ਕਰਾਓ।
ਜੀ।
ਬਸ ਇੰਨਾ ਹੀ ਸੀਗਾ, ਹੋਰ ਕੋਈ।
ਤੇ ਵੱਡੇ ਮਲੂਕਾ ਸਾਹਿਬ ਕਦੋਂ ਆ ਰਹੇ ਆ ਜੀ ਚੋਣ ਮੈਦਾਨ 'ਚ?
ਉਹ ਚੋਣ ਮੈਦਾਨ 'ਚ ਹੀ ਹੈ ਜੀ।
ਨਹੀਂ, ਕਦੇ ਨਜ਼ਰ ਨਹੀਂ ਆਏ।
ਖੁੱਲ ਕੇ ਇਸ ਕਰਕੇ ਕਿ ਉਮੀਦਵਾਰ ਇਸ ਵਾਰੀ ਮੈਂ ਆ, ਉਹ ਨਹੀਂ ਹੈਗੇ। ਜਦੋਂ ਉਹ ਉਮੀਦਵਾਰ ਹੁੰਦੇ ਸੀ, ਮੈਂ ਨਹੀਂ ਸੀ ਦਿਸਦੀ। ਹੁਣ ਮੈਂ ਉਮੀਦਵਾਰ ਆ।
ਨਹੀਂ, ਔਰ ਤੁਸੀਂ ਅਫਸਰ ਸੀ, ਤੁਸੀਂ ਅਫਸਰ ਸੀ, ਸਰਕਾਰੀ ਸੀ।
ਦਿਲਚਸਪੀ ਘੱਟ ਲੈ ਰਹੇ, ਕੀ ਕਾਰਨ ਹੈ?
ਨਹੀਂ, ਘੱਟ ਨਹੀਂ ਲੈ ਰਹੇ ਜੀ, ਪੂਰੀ ਪੂਰੀ ਦਿਲਚਸਪੀ ਲੈ ਰਹੇ ਆ।
ਤੇ 13 ਤਰੀਕ ਨੂੰ ਆਣਗੇ ਤੁਹਾਡੇ ਨਾਲ? ਨਹੀਂ, 13 ਤਰੀਕ ਨੂੰ ਉੱਥੇ ਨੋਮੀਨੇਸ਼ਨ ਜਾਣਗੇ ਜੀ?
ਨੋਮੀਨੇਸ਼ਨ ਦੇ ਵਿੱਚ ਆਉਣਗੇ ਜਾਂ ਨਹੀਂ ਆਉਣਗੇ, ਉਹਦਾ ਕੋਈ ਫਰਕ ਨਹੀਂ ਪੈਂਦਾ, ਸਪੋਰਟ ਉਹਨਾਂ ਦੀ ਪੂਰੀ ਹੈ।
ਸਾਰੇ ਵੋਟਰਾਂ ਦੀ ਮਤਲਬ ਧਿਆਨ ਹੀ ਉਧਰ ਆਈ ਵੀ ਮਲੂਕਾ ਜੀ ਸਾਹਿਬ ਆਣਗੇ ਕਿ ਨਹੀਂ ਆਣਗੇ।
ਤੁਸੀਂ ਦੇਖ ਲਿਓ ਜਦੋਂ।
ਇੱਕ ਭੈਣ ਜੀ, ਲੱਖੇ ਸਿਧਾਣੇ ਦਾ ਤੀਜੀ ਵਾਰ ਤੁਹਾਡੇ ਨਾਲ ਮੁਕਾਬਲਾ, ਪਰਿਵਾਰ ਨਾਲ ਮੁਕਾਬਲਾ। ਜੇ ਮੈਂ ਗੱਲ ਕਰਾਂ, ਰਾਮਪੁਰਾ ਸੀਟ, ਫਿਰ ਮੌੜ ਸੀਟ, ਫਿਰ ਬਠਿੰਡੇ ਤੋਂ ਹੁਣ ਫਿਰ ਦੁਬਾਰਾ ਸੀਟ ਦਾ ਹੋਣਾ, ਤੀਜੀ ਵਾਰ ਮੁਕਾਬਲਾ ਇੱਕੋ ਸ਼ਖਸ ਨਾਲ, ਇੱਕੋ ਪਰਿਵਾਰ ਦਾ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਸਭ ਨੇ ਲੜਨਾ ਜੀ। ਇਹ ਤਾਂ ਹਲੇ ਚਾਰ ਪੰਜ ਜਣਿਆਂ ਬਾਰੇ ਪਤਾ, ਹੋ ਸਕਦਾ ਉਮੀਦਵਾਰ ਤਾਂ 12, 13, 15 ਵੀ ਹੋ
ਜੀ। ਉਹ ਚਲੋ ਅਲੱਗ ਗੱਲ ਹੈ, ਪਰ ਇਹਦਾ ਤਾਂ ਆਪਾਂ ਨੂੰ ਪਤਾ ਜੀ ਉਹਨੂੰ ਕੀ।
ਅਸੀਂ ਵੱਡੇ ਮਾਰਜਨ ਨਾਲ ਜਿੱਤ ਰਹੇ ਹਾਂ, ਬਾਕੀ ਉਮੀਦਵਾਰਾਂ ਤੇ ਮੈਨੂੰ ਕਮੈਂਟ ਕਰਨ ਦੀ ਲੋੜ ਨਹੀਂ, ਅਸੀਂ ਵੱਡੇ।
Okay ma'am, thank you, thank you.
ਇਹਨਾਂ ਵਾਂਗੂ ਨਹੀਂ ਜਿਵੇਂ ਆਹ ਹੁਣ ਲਿਖ ਛੱਡਿਆ ਨਿਮਾਣੀ ਸੇਵਾਦਾਰਨੀ, ਉਹ ਵੋਟਾਂ ਵੇਲੇ ਹੀ ਹੈ ਸਿਰਫ, ਉਸ ਤੋਂ ਬਾਅਦ ਤਾਂ ਫਿਰ ਥਾਣੇਦਾਰਨੀ ਹੈ। ਹਾਂ, ਤੁਸੀਂ ਗੱਲ ਕਰਕੇ ਦੇਖ ਲਿਓ, ਤੁਸੀਂ ਮੁੜ ਕੇ ਮਿਲ ਕੇ ਦੇਖ ਲਿਓ, ਜੇ ਕਿਤੇ ਨੇੜੇ ਵੀ ਕਿਸੇ ਨੂੰ ਲੱਗਣ ਦੇ ਦੇ ਤਾਂ ਆਓ ਸਾਡੇ ਕੋਲ, ਜੋ ਮਰਜ਼ੀ ਹੋ, ਦਰਵਾਜ਼ੇ ਖੁੱਲੇ ਆ, ਕਰੋ ਕੰਪੇਅਰ। ਸੋ ਨੁਮਾਇੰਦਾ ਉਹ ਹੁੰਦਾ ਜਿਹੜਾ ਤੁਹਾਡਾ ਸਹੀ ਮਾਇਨਿਆਂ ਦੇ ਵਿੱਚ ਗੱਲ ਸੁਣੇ, ਸੋ ਤੁਸੀਂ ਫੜ ਸਕੋ, ਤੁਸੀਂ ਗੱਲ ਕਰ ਸਕੋ, ਜਦੋਂ ਮਰਜ਼ੀ ਝਿਜਕ ਨਾ ਹੋਵੇ ਕੋਈ। ਸੋ ਅਸੀਂ ਉਸ ਨੀਤੀ ਤੇ ਚੱਲਣਾ, ਉਸ ਤੇ ਪਹਿਰਾ ਦੇਣਾ। ਤੁਸੀਂ ਸਾਰੇ ਸਾਡੇ ਪਰਿਵਾਰ ਹੈ, ਭੈਣ ਭਰਾ ਹੈ ਸਾਰੇ। ਸੋ ਇਸ ਕਰਕੇ ਆਪਾਂ ਆਪਣੀ ਇਹ ਸਾਂਝ ਪੱਤ ਨੂੰ ਹੋਰ ਅੱਗੇ ਲੈ ਕੇ ਜਾਣਾ। ਸੋ ਮੈਂ
ਬਾਦਲ ਦਾ ਧੜਾ ਸੀ ਜੀ ਬਠਿੰਡਾ ਦੇ ਵਿੱਚ, ਉਹ ਮੰਨ ਗਿਆ ਜੀ ਤੁਹਾਡੇ ਨਾਲ ਤੁਰਨ ਲਈ?
ਮੈਨੂੰ ਧੜੇ ਬਾਰੇ ਕੁਝ ਨਹੀਂ ਪਤਾ ਜੀ।
ਨਹੀਂ, ਚਿੱਠੀ ਲਿਖੀ ਸੀ ਸਿੰਗਲਾ ਸਾਹਿਬ ਨੇ।
ਸਿੰਗਲਾ ਸਾਹਿਬ ਨੇ ਚਿੱਠੀ ਇਸ ਕਰਕੇ ਲਿਖੀ ਸੀ ਕਿਉਂਕਿ ਉਹ ਬਿਮਾਰ ਸੀਗੇ ਤੇ ਇੱਥੇ ਆ ਨਹੀਂ ਸੀ ਪਾਏ।
ਜੀ।
ਇਹਨਾਂ ਨੂੰ ਇਹ ਲੱਗਦਾ ਸੀਗਾ ਕਿ ਉਹਨਾਂ ਦੇ ਜਿਹੜੇ ਮਤਲਬ ਮਿਲਣ ਵਾਲੇ ਲੋਕ ਹੋਣਗੇ, ਜੋ ਵੀ ਉਹਨਾਂ ਦੇ ਸਹਿਯੋਗੀ ਸੀਗੇ, ਕਿ ਉਹਨਾਂ ਦੀ ਸਪੋਰਟ ਸਾਨੂੰ ਮਿਲੇ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰੀ ਸੀਗੀ ਕਿ ਤੁਸੀਂ ਕਿਸੇ ਵੀ ਤਰੀਕੇ, ਚਾਹੇ ਇੱਥੇ ਆ ਕੇ, ਚਾਹੇ ਤੁਸੀਂ ਟੈਲੀਫੋਨਿਕਲੀ ਉਹਨਾਂ ਨਾਲ ਸੰਪਰਕ ਕਰਕੇ ਸਾਡਾ ਤਾਲਮੇਲ ਕਰਾਓ।
ਜੀ।
ਬਸ ਇੰਨਾ ਹੀ ਸੀਗਾ, ਹੋਰ ਕੋਈ।
ਤੇ ਵੱਡੇ ਮਲੂਕਾ ਸਾਹਿਬ ਕਦੋਂ ਆ ਰਹੇ ਆ ਜੀ ਚੋਣ ਮੈਦਾਨ 'ਚ?
ਉਹ ਚੋਣ ਮੈਦਾਨ 'ਚ ਹੀ ਹੈ ਜੀ।
ਨਹੀਂ, ਕਦੇ ਨਜ਼ਰ ਨਹੀਂ ਆਏ।
ਖੁੱਲ੍ਹ ਕੇ ਇਸ ਕਰਕੇ ਕਿ ਉਮੀਦਵਾਰ ਇਸ ਵਾਰੀ ਮੈਂ ਆ, ਉਹ ਨਹੀਂ ਹੈਗੇ। ਜਦੋਂ ਉਹ ਉਮੀਦਵਾਰ ਹੁੰਦੇ ਸੀ, ਮੈਂ ਨਹੀਂ ਸੀ ਦਿਸਦੀ। ਹੁਣ ਮੈਂ ਉਮੀਦਵਾਰ ਆ।
ਨਹੀਂ, ਉਦੋਂ ਤੁਸੀਂ ਅਫਸਰ ਸੀ, ਤੁਸੀਂ ਅਫਸਰ ਸੀ, ਸਰਕਾਰੀ ਸੀ।
ਦਿਲਚਸਪੀ ਘੱਟ ਲੈ ਰਹੇ, ਕੀ ਕਾਰਨ ਹੈ?
ਨਹੀਂ, ਘੱਟ ਨਹੀਂ ਲੈ ਰਹੇ ਜੀ, ਪੂਰੀ ਪੂਰੀ ਦਿਲਚਸਪੀ ਲੈ ਰਹੇ ਆ ਜੀ।
ਤੇ 13 ਤਰੀਕ ਨੂੰ ਆਣਗੇ ਤੁਹਾਡੇ ਨਾਲ? ਨਹੀਂ, 13 ਤਰੀਕ ਨੂੰ ਉੱਥੇ ਨੋਮੀਨੇਸ਼ਨ ਜਾਣਗੇ ਜੀ?
ਨੋਮੀਨੇਸ਼ਨ ਦੇ ਵਿੱਚ ਆਉਣਗੇ ਜਾਂ ਨਹੀਂ ਆਉਣਗੇ, ਉਹਦਾ ਕੋਈ ਫਰਕ ਨਹੀਂ ਪੈਂਦਾ, ਸਪੋਰਟ ਉਹਨਾਂ ਦੀ ਪੂਰੀ ਹੈ।
ਸਾਰੇ ਵੋਟਰਾਂ ਦੀ ਮਤਲਬ ਧਿਆਨ ਹੀ ਉਧਰ ਆਈ ਵੀ ਮਲੂਕਾ ਜੀ ਸਾਹਿਬ ਆਣਗੇ ਕਿ ਨਹੀਂ ਆਣਗੇ।
ਤੁਸੀਂ ਦੇਖ ਲਿਓ ਜਦੋਂ।
ਇੱਕ ਭੈਣ ਜੀ, ਲੱਖੇ ਸਿਧਾਣੇ ਦਾ ਤੀਜੀ ਵਾਰ ਤੁਹਾਡੇ ਨਾਲ ਮੁਕਾਬਲਾ, ਪਰਿਵਾਰ ਨਾਲ ਮੁਕਾਬਲਾ ਜੇ ਮੈਂ ਗੱਲ ਕਰਾਂ, ਰਾਮਪੁਰਾ ਸੀਟ, ਫਿਰ ਮੌੜ ਸੀਟ, ਫਿਰ ਬਠਿੰਡੇ ਤੋਂ ਹੁਣ ਫਿਰ ਦੁਬਾਰਾ ਸੀਟ ਦਾ ਹੋਣਾ, ਤੀਜੀ ਵਾਰ ਮੁਕਾਬਲਾ ਇੱਕੋ ਸ਼ਖਸ ਨਾਲ, ਇੱਕੋ ਪਰਿਵਾਰ ਦਾ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਸਭ ਨੇ ਲੜਨਾ ਹੈ ਜੀ। ਇਹ ਤਾਂ ਹਲੇ ਚਾਰ ਪੰਜ ਜਣਿਆਂ ਬਾਰੇ ਪਤਾ ਹੋ ਸਕਦਾ, ਉਮੀਦਵਾਰ ਤਾਂ 12, 13, 15 ਵੀ ਹੋ
ਜੀ, ਉਹ ਚਲੋ ਅਲੱਗ ਗੱਲ ਹੈ, ਪਰ ਇਹਦਾ ਤਾਂ ਆਪਾਂ ਨੂੰ ਪਤਾ ਹੈ ਜੀ ਉਹਨੂੰ ਕੀ।
ਅਸੀਂ ਵੱਡੇ ਮਾਰਜਨ ਨਾਲ ਜਿੱਤ ਰਹੇ ਹਾਂ, ਬਾਕੀ ਉਮੀਦਵਾਰਾਂ ਤੇ ਮੈਨੂੰ ਕਮੈਂਟ ਕਰਨ ਦੀ ਲੋੜ ਨਹੀਂ, ਅਸੀਂ ਵੱਡੇ।
Okay ma'am, thank you, thank you.